ਵਰਕਰ ਮਾਛੀਵਾੜਾ ਸਾਹਿਬ। ਅੱਜ ਅਸੀਂ ਹਰੇਕ ਸਾਲ ਦੀ ਤਰ੍ਹਾਂ ਮਾਛੀਵਾੜਾ ਸਾਹਿਬ ਵਿਖੇ ਜਿਹੜਾ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਹਰੇਕ ਸਾਲ ਅਸੀਂ ਇਸੇ ਜਗ੍ਹਾ ਤੇ ਪਿੱਪਲ ਦੇ ਹੇਠ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ। ਤੇ ਜਿਹੜੀਆਂ ਤੀਆਂ ਸਾਉਣ ਦੇ ਮਹੀਨੇ ਦੇ ਵਿੱਚ ਜਦ ਕੁੜੀਆਂ ਆਪਣੇ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਜਿਹੜਾ ਮਨਾਇਆ ਜਾਂਦਾ ਸੀ, ਵਿਆਹੀਆਂ ਕੁੜੀਆਂ ਆਪਣੇ ਸੌ ਆਪਣੇ ਪੇਕੇ ਘਰ ਦੇ ਵਿੱਚ ਆਉਂਦੀਆਂ ਸੀ। ਸਾਉਣ ਦਾ ਮਹੀਨਾ ਉਹ ਪੇਕੇ ਘਰ ਹੀ ਰਹਿੰਦੀਆਂ ਸੀ। ਉਸ ਟਾਈਮ ਜਦ ਕੁੜੀਆਂ ਇਕੱਠੀਆਂ ਹੋ ਕੇ ਪਿੰਡ ਦੇ ਬਾਹਰ-ਬਾਹਰ ਪਿੱਪਲ ਜਾਂ ਬਰੋਟੇ ਦੇ ਹੇਠ ਤੀਆਂ ਲੱਗਦੀਆਂ ਸੀ। ਅਸੀਂ ਉਸ ਦੀ ਜਿਹੜੀ ਯਾਦ ਨੂੰ ਤਾਜ਼ਾ ਕਰਨ ਲਈ ਅੱਜ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ ਜਿਹੜਾ ਅਸੀਂ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ। ਤੁਹਾਡੇ ਸਾਹਮਣੇ ਜਿਹੜਾ ਅਸੀਂ ਜਿਵੇਂ ਚਰਖੇ ਵੀ ਰੱਖੇ ਨੇ, ਪੁਰਾਣੀ ਮਧਾਣੀ ਵੀ, ਅੱਜ ਕੱਲ੍ਹ ਇਹ ਮਧਾਣੀ ਦਾ ਬੱਚਿਆਂ ਨੂੰ ਨਹੀਂ ਪਤਾ ਹੋਣਾ ਵੀ ਇਹ ਮਧਾਣੀ ਪਹਿਲਾਂ ਜਿਹੜੀ ਹੱਥ ਨਾਲ ਦੁੱਧ ਰਿੜਕਦੇ ਸੀ, ਹੈ ਨਾ। ਜਿਵੇਂ ਆਪਣੇ ਛੱਜ ਵੀ ਰੱਖਿਆ, ਮੇਰਾ ਵੀਰ ਸੰਧਾਰਾ ਲਿਆਇਆ, ਪੀਪਾ ਵੀ ਰੱਖਿਆ। ਤੇ ਅੱਜ ਕੱਲ੍ਹ ਜਿਹੜਾ ਇਹ ਪੱਖੀਆਂ ਵਗੈਰਾ ਜੋ ਤੁਸੀਂ ਪਿੱਛੇ ਦੇ ਦੇਖ ਰਹੇ ਹੋ, ਜੇ ਹੱਥੀਂ ਚਾਦਰ ਕੱਢੀ ਆ, ਜਦ ਅੱਗੇ ਕੁੜੀਆਂ ਹੁੰਦੀਆਂ ਸੀਗੀਆਂ ਆਪਣੇ ਕੁਆਰੀਆਂ, ਉਹ ਆਪਣੇ ਹੱਥੀਂ ਚਾਦਰਾਂ ਕੱਢਦੀਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਹੀਂ ਪਤਾ। ਅੱਜ ਕੱਲ੍ਹ ਦੀ ਮੋਬਾਈਲ ਨੇ ਜਿਹੜੀਆਂ ਇਹ ਕੰਮ ਸੀਗੇ, ਅੱਜ ਮੋਬਾਈਲ ਦੇ ਵਿੱਚ ਜਿਹੜੇ ਜ਼ਿਆਦਾ ਜਿਹੜੀ ਜਵਾਨੀ ਆ ਆਪਣੇ ਫੋਨ ਚਲਾ ਰਹੇ ਨੇ, ਪਰ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਪੁਰਾਣੇ ਸੱਭਿਆਚਾਰ ਬਾਰੇ ਨਹੀਂ ਪਤਾ। ਉਸ ਅਸੀਂ ਸੱਭਿਆਚਾਰ ਨੂੰ ਤਾਜ਼ਾ ਕਰਨ ਦੇ ਲਈ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ, ਗਿੱਧਾ, ਬੋਲੀਆਂ ਵਗੈਰਾ, ਸਿੱਠਣੀਆਂ ਤੇ ਇੱਕ ਬੱਚਿਆਂ ਨੇ ਕੋਰੀਓਗ੍ਰਾਫੀ ਕਰਨੀ ਆ ਤੇ ਮੇਰਾ ਵੀਰ ਸੰਧਾਰਾ ਲਿਆਇਆ ਕੋਰੀਓਗ੍ਰਾਫੀ ਕਰਨੀ ਆ। ਇਸੇ ਕਰਕੇ ਜਿਹੜਾ ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਮਾਛੀਵਾੜਾ ਸਾਹਿਬ ਵਿਖੇ ਰੱਖਿਆ।
ਸਹੇਲੀਆਂ ਆਈਆਂ ਨੀ ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।